ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸ਼ੁਰੂ। ਰਾਤ ਮੀਂਹ ਹਨੇਰ ਝੱਖੜ ਨੇ ਬੜਾ ਖਿਲਾਰਾ ਪਾਇਆ ਫੇਰ। ਕੀ ਹਾਲਤ ਕਰਤੀ ਡੇਰੇ ਦੀ। ਸਮਾਨ ਉੱਡ ਉੱਡ ਕੇ ਗਿਆ ਕਿੱਧਰ ਦੀ ਕਿੱਧਰ। ਮੌਸਮ ਤੇ ਠੰਡਾ ਹੋ ਗਿਆ, ਪਰ ਖਲਾਂਗੇ। ਓਏ, ਕੋਸ਼ ਹੈਗੀ ਕਿ ਨਹੀਂ? ਕੋਸ਼ ਹੈਗੀ ਆ? ਲਾਈਏ ਫੋਨ ਕਿਸੇ ਨੂੰ।
ਆਹੋ, ਮੰਗਾਓ,
ਇਹਦੇ ਚ ਡਾ ਕੋਸ਼, ਉਹ ਮੰਜਾ ਕਰਦੇ ਇਹਨੂੰ। ਲੈ ਲੈ। ਹੁਣ ਚਾਹ ਉਡੀਕਣ ਡਏ। ਅੱਜ ਚਾਹ ਥੋੜ੍ਹਾ ਜਿਹਾ ਆਪਣਾ ਖੰਡ ਦਾ ਥੋੜ੍ਹਾ ਘਾਟਾ ਵੱਜ ਗਿਆ। ਰਾਤ ਲਾਂਗੜੀ ਨੇ ਦੱਸਿਆ ਨਹੀਂ ਖੰਡ ਦਾ ਕਰਕੇ ਬੰਦਿਆਂ ਨੂੰ। ਹੁਣ ਖੰਡ ਲੈਣ ਗਏ ਪਿੰਡੋਂ। ਚਾਹ ਬਣਦੀ ਆ ਤੇ ਫਿਰ ਤੁਰਦੇ ਆ।
ਗੇੜਾ ਨਹੀਂ ਮਾਰਨਾ, ਜਦੋਂ ਚਾਹ ਨਾ ਅੰਦਰ ਗਈ, ਉਦੋਂ ਗੇੜਾ ਨਹੀਂ ਮਾਰਨਾ।
ਗੱਲ ਉਹ ਆ, ਉੱਠਦਾ ਹੀ ਨਹੀਂ ਸਰੀਰ ਤੇ, ਰੇਸ ਹੀ ਨਹੀਂ ਚੁੱਕਦਾ।
ਵੇ ਚੌਂਕੇ ਕਿੱਦਾਂ ਬੈਠੇ।
ਹਾਂ। ਓਏ, ਮੂੰਹ ਵਾਸੀਆਂ ਆਈ ਜਾਂਦੀਆਂ, ਇਹ ਤੇ ਆਪ ਨੂੰ ਆਈ ਜਾਂਦੀਆਂ। ਡੇਰੇ ਦੀ ਕੀ ਹਾਲਤ ਹੋ ਗਈ ਯਾਰ। ਜਿੱਦਣ ਝੋਨਾ ਲੱਗੂ, ਉਦਣ ਝਾੜੂ ਝੂੜੂ ਮਾਰਾਂਗੇ। ਵਾਹਿਗੁਰੂ ਤੇਰਾ ਸ਼ੁਕਰ ਦਾਤਿਆ।
ਓ ਲਿਆ ਓਏ ਭਾਂਡਾ।
ਚੱਲ ਅੱਜ ਬੈਂਜੋ ਆ ਜਾਊਗਾ, ਬੈਂਜੋ ਮੰਗਾ ਲਓ।
ਫੜ ਇੱਕ ਵਾਰੀ ਕੱਸ ਕੇ ਵੇਖੀਂ ਇਹਨੂੰ ਭਲਾ ਪੂਰਾ ਪੂਰਾ ਆਉਂਦਾ ਉੱਤੇ।
ਚੱਲ ਜੋਧਿਆ ਚੱਲੀਏ, ਆਪਾਂ ਵੀ ਵੱਟ ਲਿੰਬੀਏ। ਸੌਰਵ ਲੈ ਆ, ਲੈ ਆ ਟਰੈਕਟਰ ਆਪਦੇ ਵਾਲਾ ਕਿੱਥੇ ਆ? ਬਸ ਤੰਗਲੀ ਬਣਾ ਲਓ, ਮੁੜ ਕੇ ਗੱਫਾ ਆ ਜਾਣਾ, ਗੱਫਾ ਛਕ ਲਓ, ਮੁੜ ਕੇ ਫੇਰ ਚਾਹ ਬਣ ਜਾਣੀ ਆਪਣੀ। ਆਪਣਾ ਕੰਮ ਨਿਬੜਿਆ ਹੀ ਆ ਤੇ। ਉਹ ਲੱਭਾ ਤੈਨੂੰ ਰੈਂਚ ਸ਼ਿਵਾ? ਤੇ ਮਸ਼ੀਨ ਦੀ ਟੁੱਟ ਗਈ ਪਲੇਟ। ਹਾਂ, ਤੂੰ ਹੁਣ ਸੌਰਵ ਸ਼ਹਿਰ ਘਰੇ ਜਾਣਾ ਵਾ। ਆ ਸਿੱਧਾ ਕਰ ਸੌਰਵ ਓਏ। ਇਹਨੂੰ ਰੈਂਚ ਪਾ ਕੇ ਇਹਨੂੰ ਸਿੱਧਾ ਕਰ ਇੱਥੋਂ। इधर ਰੈਂਚ डाल इसके भीतर। ਇਹਨੂੰ ਸਿੱਧਾ ਕਰ ਦੇ। ਧਿਆਨ ਨਾਲ ਸੱਟ ਨਾ ਲਵਾ ਲਈਂ ਯਾਰ, ਕਾਹਲੀ ਨਾ ਕਰਿਆ ਕਰ ਤੂੰ, ਕਾਹਲੀ ਬੜੀ, ਕਾਹਲੀ ਬੜੀ ਕਰਦਾ। ਹੁਣ ਇਹ ਪਾਰਟ ਸ਼ਾਇਦ ਨਵਾਂ ਹੀ ਪਾਉਣਾ ਪੈਣਾ ਜਾ ਕੇ, ਵੈਲਡ ਨਹੀਂ ਖਲੋਣਾ ਇਹ। ਕਰ ਦੇ ਸਿੱਧਾ, ਇਹ ਵੱਟ ਨਹੀਂ ਲਿੰਬਦਾ।
ਬੱਤੀ ਨਹੀਂ ਹੈਗੀ, ਨਹੀਂ ਵੈਲਡ ਕਰ ਲੈਣਾ। ਆ ਉਤਲਾ ਵੀ ਪੁੱਤ, ਆ ਵੀ ਸਿੱਧਾ ਕਰ, ਆ ਵੀ ਆਵੇ ਆੜਾ ਵੀ। ਓਏ, ਤੇਰੇ ਹੁਣੇ ਹੱਥ ਵੱਢਿਆ ਨਾ ਗਾੜੀ, ਤਿੱਖਾ ਭਲਾ ਕਿੰਨਾ ਵਾ ਇਹ। ਇਹਨੂੰ ਪਾ ਰੈਂਚ ਇੱਧਰੇ, ਇਹਨੂੰ ਰੈਂਚ ਪਾ ਮਗਰ। ਝੋਨੇ ਦਾ ਕੰਮ ਆਪਣਾ ਬਥੇਰਾ ਖਿੱਚਿਆ ਗਿਆ ਮਾਲਕ ਦੀ ਕਿਰਪਾ ਦੇ ਨਾਲ। ਤੁਰੇ ਆਉਣੇ ਹੁਣ ਜਿੰਨਾ ਵੀ ਹੋਇਆ ਲਾ ਕੇ। ਤੇ ਚੱਲ ਮੇਰੇ ਭਾਈ, ਪਿੰਡ ਛੱਡਾਂਗੇ। ਸ਼ੱਬੇ, ਕਿੱਧਰ ਚੱਲਿਆ ਪੁੱਤ? ਮੋਟਰ ਹੀ ਖੋਲ੍ਹ ਖੜਨੀ ਤੇ ਉਹਨਾਂ ਨੂੰ ਤੇਲ ਪਾਤਾ ਵੇ ਇੰਜਣ ਦੇ। ਤੇਲ ਲਈ ਜਾ ਉੱਥੇ, ਉਹਨਾਂ ਨੂੰ ਫੜਾ ਦੇ, ਲਈ ਭਰਾਉਣੀ ਗੇੜਾ ਪਾਉਣ ਡਏ ਆ ਮਗਲੈਲ। ਆਹੋ, ਪੁੱਛ ਲਾ। ਬਸ ਠੀਕ ਆ, ਫਿਰ ਪੈ ਗਿਆ ਵਾ। ਆਵੇ ਰਾਤ ਕੀ ਕਰੇ ਬੰਦਾ, ਐਡਾ ਸਿਰੇ ਦਾ ਜਿੰਦਰਾ ਹੀ ਤੇ ਟੌਪ ਲਾਈਨ ਦਾ ਗੁੱਲਾ ਨਿਕਲਿਆ, ਨਾਲੇ ਟਾਇਰ ਵੱਜ ਕੇ ਤੇ ਵੇਖ ਕੀ ਬਣਾਤਾ। ਉਹ ਪਾ ਦਾ ਵਿਚਾਰੇ ਗਰੀਬ ਚ। ਹਾਂ ਭਾਜੀ, ਜੈਕ ਦੀ ਫਿਟਿੰਗ ਕਰਨ ਡਿਆ ਤੇ ਆ ਗਏ ਬੰਦੇ ਥਾਂ ਥਾਂ ਹੀ। ਇਹਨਾਂ ਨੂੰ ਪਤਾ ਲੱਗ ਗਿਆ ਵੀ ਲੱਸੀ ਵਾਲੀ ਗੱਡੀ ਆ ਗਈ ਆ। ਲੱਸੀ ਵਾਲੀ ਗੱਡੀ ਦੇ ਨਾਂ ਦੇ ਕਿਸ ਤਰ੍ਹਾਂ ਆਉਂਦੇ ਖੇਡਦੇ। ਰਾਤ ਰਾਣੇ ਹੋਣੀ ਸੌਂਦੇ ਨਹੀਂ ਅੰਦਰ, ਬੂਹਾ ਖੋਲੋ।
ਮੈਂ ਚੱਲ ਅੰਦਰ ਪੈਣ ਨੇ ਯਾਰ, ਉੱਥੇ ਬਾਹਰ ਨਹੀਂ, ਬਾਹਰ ਮੱਛਰ ਬੜਾ ਯਾਰ।
ਇਹਨੇ ਧੱਕੇ ਨਾਲ ਦਰੀ ਵਿਛਾਈ ਤੇ ਉਹ ਤੇ ਬਾਹਰ ਆ ਗਿਆ।
ਲੈਂਬਰ ਨੂੰ ਨਾ ਧੱਕੇ ਨਾਲ ਦਰੀ ਵਿਛਾਈ ਬਾਬਾ ਅੰਦਰ ਯਾਰ, ਨਹੀਂ ਦਿੰਦੀ।
ਇੱਕ ਹੀ ਆ, ਇੱਕ ਦੋ ਮਰ ਗਏ ਓਏ।
ਹਾਂ, ਨਹੀਂ, ਹਾਂ, ਭਾਈ ਕੱਢੀਏ ਬਾਹਰ ਯਾਰ ਉਹਨੂੰ।
ਚੂਹੀਆਂ।
ਨਾਲੇ ਬਿਸਤਰੇ ਟੁਕਣੇ ਉਹਨੇ ਅੰਦਰ।
ਹੁਣ ਆਪਣਾ ਪੈਲੀ ਵਾਹੁਣ ਲੱਗੇ ਆ। ਆਹ ਬੰਨ੍ਹ ਘੇਰੇ ਘੇਰੇ ਢਾਹ ਦੇਣਾ। ਇਹਦੇ ਨਾਲ ਕੀ ਹੋਊਗਾ ਵੀ ਜਿਹੜੀ ਦਰਿਆ ਦੀ ਮਿੱਟੀ ਮੁੱਟੀ ਆਪੇ ਉੱਤੇ ਪੈ ਜਾ ਕਰੂ ਆਣ ਕੇ। ਬੰਨ੍ਹ ਲਾਉਣ ਦੇ ਫਾਇਦੇ ਬੜੇ ਨੇ, ਨੁਕਸਾਨ ਵੀ ਬੜੇ ਆ। ਨੁਕਸਾਨ ਇਹ ਆ ਵੀ ਪੈਲੀ ਜਿਹੜੀ ਆ ਉੱਚੀ ਨੀਵੀਂ ਇੰਨੀ ਹੁੰਦੀ।
ਇੱਕ ਵਾਰੀ ਲਾਗੇ ਲੱਗ ਗਿਆ ਕੰਮ ਇੱਕ ਫਾਰਮ ਦਾ ਆਪਣੇ ਦਾ, ਤੇ ਤਕਰੀਬਨ ਹਿਸਾਬ ਨਾਲ ਨਿਬੜ ਈ ਚੱਲਿਆ। ਅੱਜ ਕਿੱਦਾਂ ਆਨੰਦ ਜਿਹਾ ਲੈਂਦੇ ਫਿਰਦੇ ਸਾਰੇ। ਹੋਰ? ਹੋਇਆ ਫਿੱਟ? ਆ, ਇਹ ਸੱਤੇ ਦਾ ਅਥਰਾ ਘੋੜਾ ਵਾ। ਅਥਰਾ ਉਥਰਾ ਕਾਹਦਾ ਰਹਿ ਗਿਆ ਹੁਣ, ਤੇ ਬੁੱਢੜ ਘੋੜਾ ਹੋ ਗਿਆ ਇਹ। ਆਹੋ। ਹੁਣ ਇਹਤੇ ਕੀ ਲਿਖਾਈਏ? ਅੱਗੇ ਤਾਂ ਅਥਰਾ ਘੋੜਾ ਲਿਖਾਇਆ। ਖੜਾ ਘੋੜਾ। ਬੇਈਮਾਨ, ਬੇਈਮਾਨ ਟਰੈਕਟਰ। ਕੰਮ ਵੇਖ ਕੇ ਤੇ ਨਾਲ ਈ ਲੱਤਾਂ ਖੜੀਆਂ ਕਰ ਲੈਂਦਾ।
ਕੰਮ ਵੀ ਉਹ ਕੱਢਿਆ ਜਿਹੜਾ ਪੰਜਾਂ ਛੇਆਂ ਦਿਨਾਂ ਦਾ।
ਗਰੀਸ ਹੁਣ ਅੱਜ ਮਰਵਾਣ ਦੀ ਸਾਰਿਆਂ ਟਰੈਕਟਰਾਂ ਨੂੰ। ਜੋਧੇ ਨੂੰ ਤੇ ਇਹਨੂੰ, ਇਹਨੇ ਮਨਰੂਪ ਨੂੰ। ਮਨਰੂਪ ਆ ਤੇ ਦੂਜੇ ਪਲਾਟ ਨੂੰ ਚੱਲਦੇ ਹੁਣ। ਆਪਣੇ ਜਿਹੜੇ ਇੰਜੀਨੀਅਰ ਆ, ਇਹਨਾਂ ਦਾ ਕੰਮ ਆ ਵੀ ਜਿਸ ਤਰ੍ਹਾਂ ਇੱਥੇ ਹੁਣ ਆਪਣਾ ਕੰਮ ਕਲੀਅਰ ਹੋ ਗਿਆ ਹਿਸਾਬ ਨਾਲ, ਇੱਥੇ ਰਹਿ ਗਿਆ ਆਪਣਾ 20 ਕਿੱਲੇ ਥਾਂ। ਹੁਣ ਇਹਨਾਂ ਅਗਲੇ ਪਲਾਟ ਦੀ ਤਿਆਰੀ ਕਰ ਦੇਣੀ ਆ। ਉੱਥੇ ਮਗਰ ਅਸੀਂ ਮੁੜ ਕੇ ਤਾਮ ਝਾਮ ਲੈ ਕੇ ਆਪਦਾ ਕੱਦ ਕੁੱਦ ਵਾਲੀਆਂ ਮਸ਼ੀਨਾਂ, ਸਾਰੇ ਟਰੈਕਟਰ ਲੈ ਕੇ ਮਗਰੋਂ ਪਹੁੰਚ ਜਾਣਾ। ਤੇ ਇਹ ਆਪਣਾ ਹਰਜਿੰਦਰ ਸਿੰਘ ਵੀਰ ਆ, ਇਹਨੇ ਅਗਲੇ ਬੰਨੇ ਜਿੰਨੀਆਂ ਮੋਟਰਾਂ ਦੀ ਰਿਪੇਅਰ, ਜਿੰਨਾ ਮੋਟਰਾਂ ਦਾ ਕੰਮ ਕਾਜ ਕਰਨ ਵਾਲਾ, ਫਿਟਿੰਗ ਫੁਟਿੰਗ, ਕਿਉਂਕਿ ਇਹ ਬੰਦਾ ਵਾ ਠੰਡੇ ਸੁਭਾਅ ਦਾ। ਅਸੀਂ ਥੋੜ੍ਹੀ ਕਾਹਲੀ ਕਰਦੇ ਆਂ ਤੇ ਇਹ ਅੱਗੇ ਅੱਗੇ ਇਹਨੇ ਤੁਰ ਜਾਣਾ, ਮੋਟਰਾਂ ਦੀ ਸੈਟਿੰਗ ਕਰਦਿਆਂ, ਸੈੱਟ ਕਰਦਿਆਂ ਕੰਮ, ਅਸੀਂ ਮਗਰ ਮਗਰ ਝੋਨਾ ਲਾਉਂਦੇ ਤੁਰ ਜਾਣਾ। ਇਹਦੇ ਨਾਲ ਕੀ ਹੁੰਦਾ ਵੀ ਇੱਕ ਤੇ ਤਸੱਲੀ ਹੋ ਜਾਂਦੀ ਇਹਨੂੰ, ਹੋਰ ਕਿਸੇ ਦੇ ਕੰਮ ਤੇ ਤਸੱਲੀ ਨਹੀਂ ਆ। ਕਹਿੰਦਾ ਮੈਨੂੰ ਨਹੀਂ ਯਾਰ, ਤੁਸੀਂ ਕੱਚ ਵਲਚਾਇਆ ਕੰਮ ਕਰਦੇ, ਕਾਹਲੀ ਕਰਦੇ ਆ। ਹੁਣ ਇਹਨੇ ਅਗਲੇ ਪਲਾਟ ਤੇ ਸ਼ੁਰੂ ਕਰ ਦੇਣਾ, ਜਾ ਕੇ ਮੋਟਰਾਂ ਦੀ ਫਿਟਿੰਗ ਫੁਟਿੰਗ ਕਰ ਦੇਣੀ। ਅਸੀਂ ਜਾ ਕੇ ਬਸ ਬੰਦੇ ਲਿਜਾ ਕੇ ਤੇ ਮਗਰ ਪਾਣੀ ਛੱਡ ਦੇਣਾ। ਇਹ ਆ ਵੱਖੋ ਵੱਖ ਕੰਮ ਆ ਉਹਦੀ, ਜਿਹੜਾ ਬੰਦਾ ਜਿਹੜੇ ਕੰਮ 'ਚ ਨਿਪੁੰਨ ਵਾ ਨਾ, ਜੇ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਆਹ ਬੰਦਾ ਆਹ ਕੰਮ ਵਧੀਆ ਕਰਦਾ ਵਾ, ਤੇ ਫੇਰ ਆਪਾਂ ਨੂੰ ਕਿਸੇ ਗੱਲ ਦੀ ਤੰਗੀ ਨਹੀਂ ਆਉਂਦੀ। ਇਹ ਕਰਕੇ ਹਰ ਇੱਕ ਬੰਦੇ 'ਚ ਵੱਖੋ ਵੱਖ ਗੁਣ ਹੁੰਦੇ ਆ। ਸਾਡੇ ਵਿੱਚ ਵਾ ਕੰਮ ਕਰਾਉਣਾ, ਉਹਦੇ ਵਿੱਚ ਆ ਬਸ ਆਪਦਾ ਐਂ ਸਾਫ ਸੁਥਰੀ ਮੋਟਰ ਮਾਟਰ ਫਿੱਟ ਕਰਕੇ ਤੇ ਫੇਰ ਇਸ ਕਰਕੇ ਜਿਹੜੇ ਕੰਮ ਤੇ ਜਿਹੜਾ ਬੰਦਾ ਹੋਵੇ, ਉਹਨੂੰ ਉਸ ਕੰਮ ਤੇ ਲਾ ਦਿਓ ਤੇ ਫੇਰ ਆਪਾਂ ਨੂੰ ਕੋਈ ਤੰਗੀ ਨਹੀਂ ਆਉਂਦੀ। ਇੱਦਾਂ ਹੀ ਫੇਰ ਆਪਾਂ ਗਾਂਹ ਦੀ ਗਾਂਹ ਸਿਸਟਮ ਜਿਹੜੇ ਬਣਾਏ ਆ, ਇਹ ਹੁਣ ਇਹ ਜਿਹੜਾ ਝੋਨਾ ਲੱਗ ਜਾਣਾ, ਇਹ ਸਾਰਾ ਮੇਰੇ ਅੰਡਰ ਆ ਜਾਣਾ। ਮੁੜ ਕੇ ਇਹਨਾਂ ਗਾਂਹ ਚੱਲ ਜਾਣਾ ਅਗਲੇ ਬੰਨੇ। ਫਿਰ ਜਿਹਦਾ ਜਿਹਦਾ ਲੱਗਦਾ ਗਿਆ, ਉਹ ਬੰਦੇ ਦਾ ਉੱਥੇ ਸਿਸਟਮ ਨੂੰ ਵੇਖਣ ਦਾ, ਦੇਖ ਰੇਖ ਕਰਨ ਦਾ। ਉਹਦੇ ਥੱਲੇ ਹੁਣ ਮੇਰੇ ਥੱਲੇ ਪੰਜ ਬੰਦੇ ਛੱਡ ਦੇਣੇ ਇਹਨਾਂ ਤੇ ਨਾਲ ਮੇਰੀ ਡਿਊਟੀ ਹੋਣੀ। ਸਾਰਾ ਝੋਨਾ ਆਪਣੇ ਕੋਲ ਇੱਥੇ ਹੈਗਾ ਦਰਿਆ ਤੋਂ ਪਾਰ 255 ਕਿੱਲੇ ਥਾਂ, ਇਹ ਸਾਰਾ ਆਪਾਂ ਮੇਰੇ ਅੰਡਰ ਨਾਲ ਪੰਜ ਬੰਦੇ, ਅਸੀਂ ਮਸ਼ੀਨਾਂ ਨਾਲ ਖਾਦ ਪਾਉਣੀ, ਮੁੜ ਕੇ ਵੱਖੋ ਵੱਖ ਅੱਡਿਆਂ ਤੇ ਜਾ ਕੇ ਤੇ ਕੰਮ ਨਿਬੇੜਦੇ ਨਿਬੇੜਦੇ ਤੁਰੇ ਜਾਣਾ। ਇਸ ਟਾਈਮ ਜੇ ਮੰਨ ਲਈਏ ਸਭ ਤੋਂ ਜ਼ਿਆਦਾ ਕੰਮ ਪੈਣਾ ਇਹਨੂੰ ਹਰਜਿੰਦਰ ਸਿੰਘ ਨੂੰ, ਕਿਉਂਕਿ ਪਹਿਲਾਂ ਇੱਥੇ ਮੇਰੇ ਨਾਲ ਜਾ ਕੇ ਮੋਟਰਾਂ ਫਿੱਟ ਕਰਾਈਆਂ, ਮੁੜ ਕੇ ਸਤਨਾਮ ਸਿੰਘ ਨਾਲ ਕਰਾਉਣੀਆਂ, ਫੇਰ ਇਹਨੇ ਜਾ ਕੇ ਆਪਦੀਆਂ ਕਰਨੀਆਂ। ਇਹ ਕਰਕੇ ਇੱਦਾਂ ਫਿਰ ਸਰਕਲ ਤੁਰਿਆ ਰਹਿੰਦਾ ਵਾ ਤੇ ਆਪੋ ਆਪਣਾ ਮਗਰ ਇਹਨਾਂ ਨੂੰ ਮੁੜ ਕੇ ਮਗਰਲੇ ਝੋਨੇ ਦੀ ਟੈਨਸ਼ਨ ਫਰੀ ਹੋਈ ਜਾਣਾ, ਬੰਦਾ ਛੱਡੀ ਜਾਣਾ, ਅਗਲੇ ਨੇ ਕਰੀ ਜਾਣਾ। ਬਾਕੀ ਕੰਮ ਕੋਈ ਵੀ ਹੈ, ਜਦੋਂ ਆਪਾਂ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦੇ ਦਿੰਦੇ ਆ ਨਾ, ਨਹੀਂ ਗੱਫਾ ਛਕਦੇ ਹੁਣ ਕੋਈ ਨਹੀਂ। ਜਦੋਂ ਆਪਾਂ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦੇ ਦਿੰਦੇ ਆ ਵੀ ਆਹ ਚੀਜ਼ ਤੂੰ ਸਾਂਭਣੀ ਆ, ਉਹ ਵੇਖ ਲਿਓ, ਉਹਦੇ ਵਿੱਚ ਫਰਕ ਹੋਊਗਾ। ਜਦੋਂ ਆਪਾਂ ਨੂੰ ਕਿਸੇ ਨੂੰ ਪਤਾ ਨਾ, ਪਤਾ ਨਹੀਂ ਕਿਸੇ ਨੇ ਜਾਣਾ ਮੋਟਰ ਤੇ ਕਿ ਨਹੀਂ ਜਾਣਾ। ਇੱਦਾਂ ਜੇ ਆਪਾਂ ਕੰਮ ਵੰਡ ਕੇ ਕੀਤੇ ਹੋਣ ਨਾ ਵੀ ਜਵਾਨਾ ਆਹ ਤੇਰਾ ਈ, ਇਹਦੇ ਵਿੱਚ ਇੱਕ ਤੇ ਕੋਈ ਬੰਦਾ ਇੱਕ ਦੂਜੇ 'ਚ ਇੰਟਰਫੇਅਰ ਨਹੀਂ ਕਰਦਾ, ਜੋ ਕਰਨਾ ਉਹਨੇ ਆਪਦੇ ਮਨੋਬਲ ਤੇ ਕਰਨਾ। ਇੱਕ ਡਿਸੀਜਨ ਲੈਣ ਦਾ ਜਿਹੜਾ ਵਾ ਬੰਦੇ ਨੂੰ ਜਾਚ ਆ ਜਾਂਦੀ ਵੀ ਆਹ ਮੈਂ ਡਿਸੀਜਨ ਲੈਣਾ ਵਾ। ਤੇ ਇੱਕ ਹਰ ਇੱਕ ਚੀਜ਼ ਗੱਲ ਕਾਹਦੀ ਵੀ ਉਹ ਪਤਾ ਹੁੰਦਾ ਵੀ ਆਹ ਕੰਮ ਮੇਰੇ ਅੰਡਰ ਆ ਤੇ ਇਹਨੂੰ ਮੈਂ ਇਹਦੇ 'ਚ ਝਾੜ ਵਧਾਉਣਾ ਵਾ, ਜਿੱਦਾਂ ਮਰਜ਼ੀ ਵਧਾਵਾਂ, ਉਹ ਮੇਰੀ ਸਿਰਦਰਦੀ ਆ। ਇੱਦਾਂ ਕਰਕੇ ਸਾਰੇ ਵੀਰ ਆਪੋ ਆਪਣੇ ਕੰਮ ਵੰਡ ਕੇ ਤੇ ਖਿੱਚ ਕੇ ਰੱਖਿਆ ਕਰੋ ਕੰਮ। ਕੰਮ ਧੰਦੇ ਨਾਲ ਹੀ ਗਤੀ ਆ ਤੇ ਖਿੱਚੀ ਉਹਨੇ, ਬਾਕੀ ਤੁਹਾਨੂੰ ਦਿਖਾਈ ਜਾਂਦੇ ਰਹਿੰਦੇ ਆ। ਇੱਦਾਂ ਹੀ ਕੰਮ ਚੱਲੀ ਜਾਂਦੇ, ਵੱਧ ਤੋਂ ਵੱਧ ਜੁੜਿਆ ਕਰੋ। ਤੇ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਬਲੌਗ ਉਡੀਕਦੇ ਰਹਿੰਦੇ, ਮੈਸੇਜ ਵੀ ਕਰਦੇ ਆ ਵੀ ਭਾਈ ਤੁਹਾਡੇ ਬਲੌਗ ਉਡੀਕਦੇ ਰਹਿੰਦੇ। USA, America, USA America ਤੇ ਸੇਮ ਹੀ ਆ, ਤੇ ਇੰਗਲੈਂਡ ਤੋਂ ਵੀ ਆ, ਕੈਨੇਡਾ ਤੋਂ ਵੀ ਵੀਰ ਫੋਨ ਲਾਉਂਦੇ ਆ ਵੀ ਭਾਜੀ ਤੁਹਾਡੇ ਬਲੌਗ ਵੀ ਉਡੀਕਦੇ ਰਹੀਦਾ ਵਾ। ਬਹੁਤ ਮਨ ਨੂੰ ਖੁਸ਼ੀ ਮਿਲਦੀ ਆ ਵੀ ਚਲੋ ਵੇਂਹਦੇ ਆ ਵੀਰ ਸਾਰੇ, ਚੰਗਾ ਲੱਗਦਾ ਤਾਂ ਹੀ ਵੇਂਹਦੇ ਆ। ਬਾਕੀ ਆਪਣੇ ਬਲੌਗ ਦੇ ਵਿੱਚ ਕੋਈ ਮਾੜਾ ਕੰਮ ਨਹੀਂ ਹੁੰਦਾ, ਮਾੜੀ ਗੱਲ ਨਹੀਂ ਹੁੰਦੀ, ਤੁਸੀਂ ਪਰਿਵਾਰ ਵਿੱਚ ਬਹਿ ਕੇ ਵੇਖ ਸਕਦੇ ਆ। ਤੇ ਬਾਕੀ ਜੁੜੇ ਰਹੋ ਮੇਰੇ ਵੀਰ, ਕਿਉਂਕਿ ਆਪਾਂ ਤੇ ਇਹਦੇ ਵਿੱਚ ਉਹੀ ਦਿਖਾਉਣਾ ਵਾ ਜੋ ਆਪਾਂ ਕਰਨ ਡਏ ਆ ਤੇ ਜੋ ਆਪਣੇ ਨਾਲ ਹੋਣ ਡਿਆ ਵਾ। ਹੋਰ ਇਹਦੇ ਵਿੱਚ ਨਾ ਕੋਈ ਝੂਠ ਤੇ ਨਾ ਕੋਈ ਤੂਫਾਨ, ਵੀ ਕੋਈ ਕਿਸੇ ਨੂੰ ਇਹਦੇ 'ਚ ਝੂਠ ਮਾਰ ਕੇ ਕੋਈ ਨਾ ਇਹਦੇ ਵਿੱਚ ਕੋਈ ਆਪਾਂ ਇਹ ਦਿਖਾਉਣਾ ਵੀ ਅਗਲੇ ਨੂੰ ਕਿਸੇ ਦੀ ਇਹੋ ਜਿਹੀ ਗੱਲ ਕਰਕੇ ਉਹਦਾ ਮਨ ਹਰਟ ਹੋਵੇ। ਸਿੰਪਲ ਗੱਲਾਂ ਬਸ। ਇਹ ਚੱਲਦਾ ਵਾ, ਇਹਦਾ ਫਰ ਟੁੱਟਾ ਬਸ। ਤੇ ਹੁਣ ਆਪਣੀ ਡਿਊਟੀ ਇਸੇ ਕੰਮ ਤੇ ਹੀ ਆ। ਤੁਹਾਨੂੰ ਦਿਖਾਉਣੇ ਆ ਤਿੰਨ ਬੰਦੇ ਦੁਬਈ ਵਾਲੇ, ਜੱਸਾ, ਜੋਧਾ ਤੇ ਜੋਬਨ। ਹੁਣ ਤਿੰਨਾਂ ਦੇ ਐਕਸਪੀਰੀਅੰਸ ਵੀ ਸੁਣਦੇ ਆ ਵੀ ਇੱਥੋਂ ਦੀ ਕਮਾਈ ਦਾ ਤੇ ਉੱਥੋਂ ਦਾ ਕੀ ਫਰਕ ਆ, ਦੱਸ ਹੁਣ।
ਦੱਸੋ ਭੱਟੀ ਸਾਹਿਬ।
ਭਾਜੀ, ਇੱਥੇ ਬੜਾ ਵਾਧਾ ਵੀ ਆ। ਹਾਂ। ਇੱਥੇ ਇੰਨਾ ਵਾ ਵੀ ਇੱਥੇ ਜਿਹੜੇ ਪੈਸੇ ਆ ਨਾ ਚਾਰ, ਇੱਥੇ ਪੈਸੇ ਜੁੜਦੇ ਨਹੀਂ, ਉੱਥੇ ਜੁੜਦੇ ਆ। ਤੇ ਪਰ ਵਕਤ ਸਭ ਤੋਂ ਜ਼ਿਆਦਾ ਉੱਧਰ ਹੀ ਆ, ਇਹ ਤੈਨੂੰ ਮੈਂ ਦੱਸ ਦਿੰਦਾ।
ਜੁੜਦੇ ਉੱਥੇ ਕਾਹਤੋਂ ਆ ਵੀ ਸਿਰਫ ਆਪਾਂ ਕਿਸੇ ਨੂੰ ਮਿਲਣਾ ਵਰਤਣਾ ਨਹੀਂ ਆ।
ਉੱਥੇ ਭੈਣਾਂ ਭਰਾ ਛੱਡਣੇ ਪੈਂਦੇ, ਇੱਥੇ ਰਿਸ਼ਤੇਦਾਰੀਆਂ ਸਾਰੀਆਂ ਨਾਲ ਹੋਣੀਆਂ।
ਤੇ ਦਿਮਾਗ?
ਦਿਮਾਗ ਤਾਂ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ, ਇੱਥੇ ਵੀ ਉਹੋ ਜਿਹਾ ਤੇ ਉੱਥੇ ਵੀ ਉਹੋ ਜਿਹਾ।
ਨਹੀਂ, ਉੱਥੇ ਜ਼ਿਆਦਾ ਚੱਲਦਾ ਹੋਊ ਫਿਰ।
ਉੱਥੇ ਫਿਰ ਚੱਲਣਾ ਈ ਆ, ਉੱਥੇ ਫਿਰ ਤੈਨੂੰ ਪਤਾ ਈ ਆ।
ਉੱਥੇ ਭਲਾ ਕਿੱਦਾਂ ਚੱਲਦਾ ਵਾ? ਜਿੱਦਾਂ ਅੱਜ ਮੇਰੇ ਨਾਲ ਦੁਪਹਿਰੇ ਆਈ, ਮੈਂ ਅੰਦਰ ਸੁੱਤਾ ਤੇ ਸੁਪਨਾ ਪੂਰਾ ਵਧੀਆ ਆਉਣ ਡਿਆ, ਮਨਰੂਪ ਲਾਗੇ ਬੈਠਾ ਫੋਨ ਤੇ। ਤੇ ਮੈਂ ਬੈਠਾ, ਘੋੜੀ ਨੇ ਮੇਰੇ ਮਾਰੀ ਨਾਸਾਂ ਤੇ ਮੁੱਕੀ। ਤੇ ਮੈਂ ਪੁੱਛ ਨੂੰ ਜਿਸ ਤਰ੍ਹਾਂ ਬੁੜਕ ਕੇ ਮੰਜੇ ਤੋਂ ਉੱਠਣਾ ਨਾ, ਏਦਾਂ ਤੁਸੀਂ 4 ਵਜੇ ਉੱਥੇ ਅਲਾਰਮ ਤੇ ਉੱਠਦੇ ਆ।
ਉੱਠਦੇ ਆ।
4 ਵਜੇ ਨਹੀਂ, 3 ਵਜੇ।
ਆਹੋ, ਤੇ ਇੱਥੇ ਤੁਹਾਨੂੰ ਕਿਤੇ ਆਖਦੀ ਆ ਨਾ 2 ਵਜੇ, ਆ 5 ਵਜੇ ਆਖਦੀ ਚਾਹ ਬਣਾਈਂ ਜੱਸੇ। ਹਾਏ, ਸਰੀਰ ਦੁਖਦਾ।
3 ਵਜੇ ਉੱਠ ਕੇ।
ਸਰੀਰ ਦੁਖਦਾ, ਇੱਥੇ ਆਪਾਂ ਬਹਾਨਾ ਮਾਰ ਦਿੰਦੇ ਆ।
ਰੋਟੀ ਪਾਣੀ ਕਰੇ, 4 ਵਜੇ ਨਹਾ ਕੇ ਵਰਦੀ ਪਾਉਣੀ ਆ, ਜੋ ਮਰਜ਼ੀ ਹੋ ਜਾਏ।
ਤੇ ਆਪਾਂ ਇੱਥੇ ਬਹਾਨਾ ਮਾਰ ਦਿੰਦੇ, ਚਾਹ ਬਣੀ ਤੋਂ। ਕੁਵੈਤ ਵਾਲੇ ਵੀ ਆ ਗਏ ਆ। ਵੀ ਚਾਹ ਬਣੀ ਤੋਂ ਆਪਾਂ ਸਵੇਰੇ ਇੱਥੇ ਆਖਿਆ ਵੀ ਜਿੰਨਾ ਚਿਰ ਚਾਹ ਨਹੀਂ ਬਣਦੀ, ਓਨਾ ਚਿਰ ਕਿਸੇ ਨੇ ਕੰਮ ਤੇ ਨਹੀਂ ਲੱਗਣਾ। ਉੱਥੇ
ਉੱਥੇ ਨਹੀਂ ਕੋਈ ਚਾਹ, ਉੱਥੇ ਕਿਹੜਾ ਮਾਸੀ ਬੈਠੀ ਅੱਗੇ ਵੀ ਲੈ ਕੇ ਕੱਪ ਬੈਠੀ ਆ ਪੁੱਤ।
ਉੱਥੇ ਤੇ ਨਹਾ ਧੋ ਕੇ ਲੀੜੇ ਪਾਉਣੇ ਬਸ।
ਮਿਲਦੀ ਚਾਹ ਨਹੀਂ ਤੇ ਪੂਰੇ ਟਾਈਮ ਤੇ ਬੱਸ ਦੇ।
ਰੋਟੀ ਦੀ ਨਹੀਂ ਆਸ ਹੁੰਦੀ ਕਈ ਵਾਰੀ ਕੁੜੀ ਹੋਈ।
ਬੱਸ ਦੇ ਟਾਈਮ ਤੇ ਪਹੁੰਚਣਾ।
1.5 ਰੁਪਈਆ ਲੈ ਕੇ ਪਰੌਂਠਾ ਲੈ ਕੇ ਆਉਣਾ ਦਹੀਂ ਨਾਲ। ਕਈ ਵਾਰੀ ਜੇ ਟਾਈਮ ਜੇ ਲੇਟ ਉੱਠੇ ਤੇ।
ਇਹ ਤਿੰਨੇ, ਇਹ ਚਾਰੇ ਭਗੌੜੇ ਆ ਉਧਰ ਦੇ। ਸਿਰਫ ਇਹ ਤੂੰ ਕਿੰਨੇ ਚਿਰ ਲਾਏ? 2 ਸਾਲ ਮਾਣੇ ਨੇ ਲਾਏ।
6.5 ਸਾਲ।
ਇਹਦੇ ਡੈਂਗ ਨਿਕਲ ਗਏ।
ਹਾਂ।
ਜੱਸਾ 6.5 ਸਾਲ, ਇਹਦੀ ਮਜਬੂਰੀ ਬਹੁਤ ਤਕੜੀ ਸੀ ਨਾ, ਇਹਨੂੰ ਲਾਉਣੇ ਪੈਣੇ।
ਲਾਉਣੇ ਪੈਣੇ। ਤੇ ਮੈਂ 6 ਕੁ ਮਹੀਨੇ ਲਾਏ।
6 ਮਹੀਨੇ ਤੇ ਆ ਭਾਜੀ, ਇਹ 2 ਮਹੀਨੇ।
ਸਭ ਤੋਂ ਜ਼ਿਆਦਾ ਲਾਏ।
1 ਮਹੀਨਾ।
1 ਮਹੀਨਾ ਨਹੀਂ, ਦੋ ਦਾ ਆਇਆ।
3 ਮਹੀਨੇ ਲਾ 1 ਮਹੀਨਾ ਵਿਹਲਾ, 2 ਮਹੀਨੇ ਕੰਮ ਕੀਤਾ।
3 ਮਹੀਨੇ ਲਾ ਗਿਆ। ਇਹ ਆ ਪਿੰਡ ਦੀਆਂ ਕਮਾਈਆਂ ਤੇ ਬਾਹਰ ਦੀਆਂ ਕਮਾਈਆਂ ਦਾ ਫਰਕ। ਕਈ ਵੀਰ ਵੇਂਹਦੇ ਆ।
ਬਾਹਰ ਏਦਾਂ ਨਾ।
ਹੁਣ ਮੈਨੂੰ ਅੱਜ ਇੱਕ ਮੁੰਡੇ ਨੇ ਮੈਸੇਜ ਕੀਤਾ, ਕਹਿੰਦਾ ਭਾਜੀ ਉਧਰ ਪਤਾ ਨਹੀਂ USA ਦਾ ਕਿੱਦਾਂ ਹੀ, ਮੈਂ ਪੜ੍ਹਿਆ ਨਹੀਂ, ਕਹਿੰਦਾ ਵੀ ਤੇਰਾ ਵਲੌਗ ਉਡੀਕਣ ਡਏ ਤੇ ਅੱਜ ਲੇਟ ਪਾਇਆ, ਕਹਿੰਦਾ ਸਾਨੂੰ ਸਵੇਰੇ ਹੁੰਦਾ ਵੀ ਇੰਨੇ ਵਜੇ ਬੈਲ ਵੱਜ ਜਾਣੀ ਆ, ਵਲੌਗ ਆਉਣਾ ਵਾ। ਮੈਂ ਕਿਹਾ ਚੱਲ ਵਧੀਆ ਭਰਾਵਾ, ਸਾਰੇ ਵੇਂਹਦੇ। ਕਹਿੰਦਾ ਅਸੀਂ ਟਰੱਕ ਦੇ ਵਿੱਚ ਲਾ ਲੈਂਦੇ ਆ, ਇਸ ਤਰ੍ਹਾਂ ਸਾਰੇ ਜਾਂਦੇ ਤੁਰੇ ਜਾਂਦੇ ਵੇਂਹਦੇ ਜਾਂਦੇ ਆ, ਥੋੜ੍ਹੇ ਵੱਡੇ ਬਣਾਇਆ ਕਰੋ। ਮੈਂ ਕਿਹਾ ਵੱਡੇ ਯਾਰ, ਹੁਣ ਅਸੀਂ ਇੱਥੇ ਕਿਸੇ ਨੂੰ ਦਿਖਾ ਨਹੀਂ ਸਕਦੇ ਝੋਨਾ ਲੱਗਾ।
ਉੱਥੇ ਬੰਦੇ ਦੀ ਜ਼ਿੰਦਗੀ ਬਾਹਰ ਇਹ ਆ ਵੀ ਸਾਲਾ ਨਾ ਜਿੱਦਾਂ ਕੈਦੀ ਨਹੀਂ ਹੋ ਜਾਂਦਾ ਬੰਦਾ, ਮੰਨ ਲਾ ਵੀ ਜੇਲ੍ਹ 'ਚ ਹੀ ਆ।
ਯਾਰ ਏਦਾਂ ਉਹ ਅਮਰੀਕਾ ਦਾ ਮੁੰਡਾ ਵਾ, ਇਹ ਕੈਨੇਡਾ ਦਾ ਵਾ, ਉਹ ਸਾਰੀ ਸਿਟੀਜ਼ਨ ਛੱਡ ਕੇ ਆਉਣ ਲੱਗਾ ਮੁੰਡਾ। ਉਹ ਆਂਹਦਾ ਵੀ ਇਹੋ ਜਿਹੀ ਹਾਲਤ ਆ ਜਿਸ ਤਰ੍ਹਾਂ ਤੁਹਾਡਾ, ਚਲੋ ਕਈ ਵੀਰ ਗੁੱਸਾ ਨਾ ਕਰ ਲੈਣ ਕਿਉਂਕਿ ਕਈ ਸਹੀ ਵੀ ਆ। ਉਹ ਆਂਹਦਾ ਵੀ ਸਾਡੀ ਇਹੋ ਜਿਹੀ ਹਾਲਤ ਸਾਨੂੰ ਲੱਗਦੀ ਜਿੱਦਾਂ ਤੁਹਾਡੇ ਕੁੱਤੇ ਬੱਝੇ ਆ ਨਾ ਪਿੰਜਰੇ 'ਚ, ਸਾਡੀ ਕਹਿੰਦਾ ਏਦਾਂ ਦੀ ਹਾਲਤ ਆ। ਤੇ ਪੰਜਾਬ ਦੇ ਵਿੱਚ ਹੈ ਵੀ ਆ ਯਾਰ, ਆਪਾਂ ਜਦੋਂ ਆਉਂਦੇ ਆ ਆਣ ਕੇ ਤੇ ਆਪਦੇ ਡੇਰੇ ਤੇ ਬਹਿ ਕੇ ਫੇਰ ਚਾਹ ਧਰ ਲਾ ਓਏ, ਕੰਮ ਵੀ ਕਰ ਲਾ, ਆਨੰਦ ਵੀ ਲੈਣ ਡਏ ਆ ਤੇ ਸਾਰਾ ਕੁਝ ਹੋਈ ਜਾਂਦਾ ਤੇ ਖੁਸ਼ ਵੀ ਹੋ ਲੈਂਦੇ ਆ।
ਯਾਰ ਇੱਥੇ ਸ਼ਾਹੀ
ਉੱਥੇ ਕੋਈ ਕਿਸੇ ਨਾਲ ਗੱਲ ਹੀ ਨਹੀਂ ਕਰਦਾ ਤੇ।
ਕਈ ਯਾਰ,
ਉੱਥੇ ਬਾਬਾ ਇਹੋ ਜਿਹਾ ਸਿਸਟਮ ਹੁੰਦਾ, ਲਾਗੇ ਬਹਿ ਕੇ ਅਗਲੇ ਚਾਹ ਪੀ ਲੈਂਦੇ, ਚਾਹ ਦੇ ਕੱਪ ਦੀ ਸੁਲਾ ਨਹੀਂ ਮਾਰਦੇ।
ਮੇਰੀ ਗੱਲ ਸੁਣ, ਤੂੰ ਤੇ ਜਾਣਾ ਮਾਰੀ ਦਿਆ, ਤੇਰੇ ਤੋਂ ਹੈ ਨਹੀਂ ਕੋਈ ਵੀ, ਤੇ ਜਿਹਦੇ ਕੋਲ ਹੈਗਾ ਸਾਰਾ ਕੁ, ਉਹ ਕਾਹਤੋਂ ਜਾਂਦਾ ਫਿਰ? ਕਿਉਂ ਵੀ?
ਬਾਹਰ ਕੋਈ ਧਰਤੀ ਇਹੋ ਜਿਹੀ ਆ, ਪਤਾ ਨਹੀਂ ਰੁੱਖੀ ਜਿਹੀ ਧਰਤੀ, ਰੁੱਖੀ ਜਿਹੀ।
ਸਹੀ। ਰੁੱਖੀ ਨਹੀਂ ਆ, ਰੁੱਖੀ ਨਹੀਂ, ਜਦੋਂ ਆਪ ਬਣਾਉਣੀ ਪੈਂਦੀ ਤਾਂ ਬੰਦੇ ਨੂੰ ਹੁੰਦਾ, ਮੈਂ ਛੱਡ ਖੜਾ, ਇਹਨੂੰ ਪੁੱਛੂੰ, ਇੱਕ ਰੋਟੀ ਇਹਨੂੰ ਖਵਾਉਣੀ ਪੈਣੀ, ਕੀ ਪਤਾ ਮੁੜ ਕੇ ਮੈਨੂੰ ਮਿਲਣੀ ਕਿ ਨਹੀਂ ਮਿਲਣੀ। ਉਧਰ ਪੈਸਾ।
ਜੇ ਕੰਮ ਕਰੇਗਾ ਤਾਂ ਰੋਟੀ ਖਾਏਗਾ, ਵਿਹਲੇ ਨੂੰ ਕੋਈ ਨਹੀਂ।
ਜੇ ਕੰਪਨੀ ਦੇ ਵਿੱਚ ਆ ਤੇ ਫਿਰ ਇੰਨੇ
ਇੱਥੇ ਤੇ ਪਰਵਾਹ ਹੀ ਨਹੀਂ ਹੁੰਦੀ, ਭਾਵੇਂ 10 ਦਿਨ ਨਾ ਜਾ, 15 ਦਿਨ ਨਾ ਜਾ, ਰੋਟੀ ਸਾਹਮਣੇ ਖਾਣੀ ਖਾਣੀ।
ਪੰਜਾਬੀ ਮੁੰਡਾ ਨਾ, ਜਿਹੜੇ ਪੰਜਾਬੀ ਮੁੰਡੇ ਆ, ਪੰਜਾਬੀ ਮੁੰਡੇ ਇੱਕ ਦੂਜੇ ਦਾ ਕਰ ਦਿੰਦੇ, ਭਾਵੇਂ 2 ਦਿਨ ਖਾ ਲਾ, 3 ਦਿਨ ਖਾ ਲਾ, ਬਾਕੀ ਸਾਰੇ ਨਹੀਂ ਇੱਕੋ ਜਿਹੇ ਹੁੰਦੇ।
ਭਈਏ ਵੇਖੇ ਅਸੀਂ ਪੂਰਾ, ਭਰਾ ਨੂੰ ਭਰਾ ਨਹੀਂ ਭੇਦਭਾਵ।
ਜਿਸ ਤਰ੍ਹਾਂ ਛੁੱਟੀ ਮਾਰੀ ਦਾ ਨਾ, ਜਿਸ ਤਰ੍ਹਾਂ ਬਾਬੇ ਨਹੀਂ ਆਉਂਦੇ, ਅੱਜ ਕਿਉਂ ਨਹੀਂ ਕੰਮ ਤੇ ਆ? ਤੇ ਤਰ੍ਹਾਂ ਕੈਂਪ ਬੌਸ ਆਉਂਦੇ, ਅੱਜ ਕਿਉਂ ਨਹੀਂ ਕੰਮ ਤੇ?
ਕੈਂਪ ਦੇ ਵਿੱਚ ਐ ਛੁੱਟੀ ਛੱਟੀ ਕਰਨੀ ਨਾ, ਪਹਿਲਾਂ ਤੇ ਕੈਂਪ ਬੌਸ ਨੂੰ ਆਉਣਾ, ਉਹਨੂੰ ਕਹਿਣਾ ਠੀਕ ਨਹੀਂ, ਫਿਰ ਆਫਿਸ ਦੇ ਵਿੱਚੋਂ ਫੋਨ ਆਉਣਾ, ਹਾਂਜੀ ਜਸਪਾਲ ਅੱਜ ਕੰਮ ਤੇ ਨਹੀਂ।
ਫੋਰਮੈਨ ਨੇ ਵੀ ਆਉਣਾ।
ਪ੍ਰੋਬਲਮ ਆ ਜੀ।
ਫੋਰਮੈਨ ਨੇ ਵੀ ਆਉਣਾ।
ਓਕੇ।
ਛੁੱਟੀ ਮਾਰਨ ਨੂੰ ਜੀ ਨਹੀਂ ਕਰਦਾ, ਬੁਖਾਰ ਨਹੀਂ ਚੜ੍ਹਦਾ ਉਧਰ।
ਇਹ ਨਹੀਂ ਭਰਾਵਾ ਇਦਾਂ ਹੁੰਦੀ। ਉੱਥੇ ਕਹੀਦਾ ਯਾਰ ਚਲੇ ਜਾਈਏ, ਕਿਹੜਾ ਵੇਲਾ ਹੋਵੇ, ਬਸ ਚੱਲ। ਜੇ ਰੂਮ 'ਚ ਕੱਲਾ ਰਹਿ ਪਿਆ ਤੇ ਕੱਲਾ ਕੀ ਕਰੂ? ਕਿੰਨਾ ਮੋਬਾਈਲ ਵੇਖੂ ਬੰਦਾ?
ਜੁਗਾੜ ਹੀ ਫੇਰ ਲਾ ਤਾ ਹੋਰ, ਕਿਉਂਕਿ ਜ਼ਿਮੀਂਦਾਰਾਂ ਦਾ ਕੰਮ ਹੀ ਜੁਗਾੜਾਂ ਵਾਲਾ ਹੁੰਦਾ।
ਉਹ ਪਰੇ ਲੈ।
ਬਸ ਉਹ ਖੁੰਗੀ ਨਾ ਉੱਤੇ ਪਾ ਦੇ ਬਸ ਇਹਨੂੰ ਮਾੜਾ ਜਿਹਾ ਈ। ਕੋਈ ਨਹੀਂ, ਇਹਨੂੰ ਐਂ ਖਿੱਚਾਂ ਜੋਧ, ਬਸ ਮਾੜਾ ਜਿਹਾ, ਬਸ ਵੀ ਜਿਹੜਾ ਇੱਥੇ ਪੂਰਾ ਜ਼ੋਰ ਨਾ ਆਵੇ ਬਸ।
ਇੱਥੇ ਕਰੀਏ।
ਹਾਂ, ਇੱਥੇ ਕਰੋ। ਇਧਰੋਂ ਬੰਨ੍ਹ ਦੇ ਤੂੰ ਕੋ ਬਣੇ। ਚੱਲ ਬਸ। ਤੇ
ਇਹਨੂੰ ਅੱਗੇ ਕਹਿੰਦਾ ਸੀ, ਮੈਂ ਕਿਹਾ ਚਾਰ ਦੀ ਪਲੇਟ ਲੱਗ ਗਈ ਇਹਦੇ ਗਾੜੀ। ਮੈਂ ਤੇ ਪਹਿਲਾਂ
ਨਹੀਂ, ਦਿਮਾਗ ਇਦਾਂ ਹੀ ਆ। ਨਹੀਂ, ਤੇਰਾ ਇਸ ਕੰਮ 'ਚ ਜੋਦੇ ਦਾ ਦਿਮਾਗ। ਅਸੀਂ ਆਪਾਂ, ਤੂੰ ਪੈਸੇ ਨਹੀਂ ਲੈਣੇ ਨਾ, ਜੋ ਆਪਾਂ ਦੋਵਾਂ ਨੇ ਨਹੀਂ ਪੈਸੇ ਲੈਣੇ, ਜਿੰਨੇ ਪੈਸੇ ਇਹਦੇ ਹੋਏ ਨਾ ਜੁਗਾੜ, ਇਹ ਸਾਰੇ
ਪਲੇਟ ਲੈਣਾ, ਇਹਨੂੰ ਪੁੱਛ ਲਾ।
ਯਾਰ, ਅਸੀਂ ਤੈਨੂੰ ਆਖਤਾ ਵੀ ਅਸੀਂ ਪੈਸੇ ਨਹੀਂ ਲੈਂਦੇ, ਪਾਈਪ ਲਾਈਨ ਦੇ ਜਿੰਨੇ ਹੀ ਮਾਇਆ ਵਾ ਸਾਰੀ। ਨਹੀਂ, ਇੱਕ ਵਾਰ ਪਾ ਲਓ ਨਾ।
ਇਹਨੇ ਨਾ ਭਰ ਗਿਆ।
ਇਹ ਕਿਹੜਾ ਚੁੱਕ ਕੇ ਰੱਖਣਾ ਤੇ ਬਸ ਠੋਕਦਾ ਕਰਨਾ ਇਹਨੂੰ। ਇੱਕ ਪਾਈਏ ਬਹੁਤ।
ਚੱਲ, ਚੱਲ, ਚੱਲ ਸ਼ੇਰਾ, ਚੱਲ। ਚੱਲ।
ਵਾਧੂ ਇੰਨਾ ਹੀ ਆ, ਭਰ ਗਿਆ।
ਚੱਲ ਇੰਬਰ, ਆਓ, ਇੱਕ ਨਾ ਪਾਓ ਗੇੜਾ। ਨਹੀਂ, ਨਹੀਂ, ਵਾਧੂ ਪਾਣੀ। ਤੂੰ ਚੁੱਕ ਕੇ ਰੱਖ ਨਾ, ਪਾਓ ਗੇੜਾ।
ਵੇ ਕਿਹੜਾ ਫੜੀ ਰੱਖ।
ਨਹੀਂ ਚੋਂਦਾ। ਇਹ ਹੈ ਵਾ ਮੂੰਹ ਤਾਂ ਕਰਦੇ।
ਚੱਲ ਕੋਈ ਨਹੀਂ, ਫੇਰ ਭਰ ਲਾਂਗੇ, ਇਹ ਕਿਹੜਾ ਵੀ ਪਾਣੀ ਮੁੱਲ ਲਿਆਉਣਾ ਆਪਾਂ।
ਪਾਣੀ ਦੇ ਮੂੰਹ 'ਚ ਬੈਠੇ ਆ।
ਪੁੱਠਾ ਸਟਾਰਟ ਹੋ ਜਾਣਾ ਇਹਨੇ।
ਉਹ ਦਾਤਰੀ ਚੱਕ ਮਾਣਿਆ, ਪੈਰ 'ਚ ਵੱਜ ਜਾਣੀ।
ਬੋਲਿਆ ਕਿਉਂ ਨਹੀਂ ਗਿਆ?
ਆਵੇ ਬਈ।
ਬੰਦ।